ਸ਼੍ਰੀ ਅਕਾਲ, ਗੁੱਡ ਮਾਰਨਿੰਗ ਸਾਰਿਆਂ ਨੂੰ। ਇਹ ਸਵੇਰ ਸਵੇਰ ਬਾਈ ਆਪਾਂ ਲਾਈਵ ਹੋਏ ਆ, ਵੀਡੀਓ ਪੂਰੀ ਪਾਵਾਂਗੇ। Kia car ਇਹ ਹੈਗੀ ਆ ਟੌਪ ਮਾਡਲ ਜੀ, kia car, black colour. ਸ਼ੀਸ਼ਿਆਂ ਦੇ ਦੇਖੋ ਤੁਸੀਂ, ਇਹਦੇ ਵਿੱਚ ਕਵਰ ਵੀ ਨਹੀਂ ਲਏ। ਬਾਈ ਆਪਣੇ ਕੋਲ ਖੜਾ ਕੇ ਗਏ, ਇਹਦੇ ਪੇਂਟ ਕਰਨਾ, ਮਾੜੀ ਇੱਕ ਟਚਿੰਗ ਕਰਨੀ ਆ ਸਾਈਡ ਵਾਲੇ ਬੰਪਰ ਦੀ। ਬਾਈ ਆਪਣੇ ਕੋਲ ਆਪਣੀ ਜ਼ਿੰਮੇਵਾਰੀ ਤੇ ਖੜਾ ਕੇ ਗਿਆ, ਕਹਿੰਦਾ ਗੱਲਬਾਤ ਬਣਾ ਦਿਓ ਮੁੰਡਿਓ। ਕੋਈ ਚੱਕਰ ਨਹੀਂ ਜੀ, ਪੂਰੀ ਗੱਲ ਬਣਾਵਾਂਗੇ। ਨਵੀਂ ਕਾਰ ਆ, ਉਹ ਜਿਹੀ ਆਪਾਂ ਕੰਮ ਕਰਕੇ ਦੇਣਾ ਬੰਦੇ ਨੂੰ, ਜਿਹੋ ਜਿਹੀ ਕਾਰ ਆ। ਠੀਕ ਹੈ ਜੀ। ਬਾਕੀ ਆਹ ਚਾਬੀ ਇਹਦੀ, ਇਹ ਪੁਸ਼ ਬਟਨ ਹੁੰਦੀ ਹੈ ਜੀ, ਪੁਸ਼ ਬਟਨ ਨਾਲ ਹੀ ਸਟਾਰਟ ਹੁੰਦੀ ਹੈ। ਇਹਦੇ ਰਿਮੋਟ ਕਿੰਨੀ ਸੋਹਣੀ ਬਣਾਈ ਆ ਨਾ ਚਾਬੀ। ਆ ਬਟਨ ਦਿੱਤਾ, ਡਿੱਗੀ ਵਾਲਾ ਦਿੱਤਾ, ਠੀਕ ਆ, ਲੌਕ ਵਾਲਾ ਦਿੱਤਾ ਉੱਤੇ। ਇਹਦੇ ਲੁੱਕ ਇੱਥੇ ਹੁੰਦਾ ਗਾ, ਅੱਗੇ ਜਦੋਂ ਹੁੰਦਾ ਗਾ ਦੂਸਰੀ ਕਾਰਾਂ ਦੇ ਨਾ ਇੱਥੇ ਹੁੰਦਾ ਗਾ, ਐਂ ਦੱਬੋ ਲੌਕ ਹੋਊਗਾ, ਐਂ ਹੋਊਗਾ। ਇਹਦੇ ਇੱਧਰ ਦਿੱਤਾ, ਕੰਪਨੀ ਨੇ ਚੇਂਜ ਕੀਤਾ ਥੋੜ੍ਹਾ ਜਿਹਾ। ਠੀਕ ਹੈ ਜੀ। ਅਤੇ ਹੁਣ ਤੁਹਾਨੂੰ ਅੰਦਰੋਂ ਨਿਗਾਹ ਮਰਵਾ ਦਿੰਦੇ ਹਾਂ ਕਿ ਇਹਦੇ ਕੀ ਫੀਚਰ ਨੇ, ਕੀ ਗੱਲਬਾਤ ਹੈ ਇਹਦੇ ਅੰਦਰੋਂ। ਦੇਖੋ ਜੀ, ਅੰਦਰੋਂ ਤੁਹਾਡੇ ਸਾਹਮਣੇ ਆ, ਐਲ ਸੀ ਡੀ ਵੀ ਲੱਗੀ ਹੋਈ ਆ ਵਗੈਰਾ। ਆਹ ਬਹੁਤ ਸੋਹਣੀ ਚੀਜ਼ ਬਣਾਈ ਹੋਈ ਆ ਬਾਈ। ਇਹਦੇ ਵਿੱਚ ਜਦੋਂ ਇਹ ਚੱਲਦੀ ਆ ਨਾ, ਉਦੋਂ ਹਿਲਦੇ ਆ ਜਹਾਜ਼ ਜੇ ਪਾਣੀ ਵਾਲੇ। ਠੀਕ ਹੈ ਜੀ। ਅਤੇ ਐਲ ਸੀ ਡੀ ਆ ਅਤੇ ਆਹ ਲੱਗਿਆ ਹੋਇਆ ਬੈਕ ਕੈਮਰਾ, ਦੇ ਵਿੱਚ ਰਿਕਾਰਡ ਵਾਸਤੇ ਵੀ ਲੱਗਿਆ ਹੋਇਆ ਇਹ। ਅਤੇ ਆਹ ਪਿੱਛੋਂ ਦੇਖ ਲਓ, ਕਵਰ ਤੱਕ ਵੀ ਨਹੀਂ ਲਏ ਇਹ ਗੱਡੀ ਦੇ। ਅਤੇ ਬਾਈ ਆਪਣੇ ਕੋਲ ਪੇਂਟ ਕਰਾਉਣਾ ਇੱਕ ਬੰਪਰ ਦਾ, ਬੰਪਰ ਦੀ ਟਚਿੰਗ ਕਰਨੀ ਆ ਬਾਈਕ ਦੀ, ਉਹਦੀ ਵੀਡੀਓ ਵੀ ਪਾਵਾਂਗੇ। ਅਤੇ ਆਹ ਗੱਡੀ ਦੇ ਫੀਚਰ ਦਿਖਾਉਣੇ ਤੁਹਾਨੂੰ ਕੀ ਆ ਇਹਦੇ, ਕਿ ਕੀ ਫੀਚਰ ਨੇ। ਆਹ ਚਾਬੀ ਹੁੰਦੀ ਹੈ ਇਹਦੀ, ਠੀਕ ਹੈ ਜੀ। ਆਹ ਚਾਬੀ ਤੋਂ ਬਿਨਾਂ ਇਹਨੇ ਸਟਾਰਟ ਨਹੀਂ ਹੋਣਾ, ਇਹ ਪੁਸ਼ ਬਟਨ ਹੁੰਦੀ ਆ। ਦੇਖੋ, ਅੱਧੇ ਜਿਵੇਂ ਵਿੱਚ ਚਾਬੀ ਲੱਗਦੀ ਹੈ ਹਨਾ, ਅਤੇ ਇਹ ਪੁਸ਼ ਬਟਨ ਹੁੰਦੀ ਹੈਗੀ। ਇਹ ਬਈ ਆਪਾਂ ਵੀਡੀਓ ਨੌਲੇਜ ਵਾਸਤੇ ਬਣਾਉਣੇ ਹੈਗੇ, ਵੀਡੀਓ ਨੌਲੇਜ ਵਾਸਤੇ ਤਾਂ ਬਣਾਉਣੇ ਕਿ ਨਵੀਂ ਨਵੀਂ ਗੱਡੀਆਂ ਦੀ ਜਾਣਕਾਰੀ ਮਿਲਦੀ ਰਹੇ ਹਨਾ। ਇਹ ਦੇਖੋ, ਇਹ ਵੀਰੇ ਤੋਂ ਸਟਾਰਟ ਹੋਊਗਾ, ਪੁਸ਼ ਬਟਨ ਦੇ ਲਿਖਿਆ ਸਟਾਰਟ, ਕਲੱਚ ਤੇ ਤੇ ਪੈਰ ਧਰਨਾ ਪੈਂਦਾ। ਥੋੜ੍ਹਾ ਜਿਹਾ ਆਪਣਾ ਕੈਮਰਾ ਕੁਆਲਿਟੀ ਵੀਕ ਆ। ਠੀਕ ਹੈ ਜੀ। ਅਤੇ ਇਹਨੂੰ ਤੋਂ ਸਟਾਰਟ ਕਰਾਂਗੇ। ਲੋ ਜੀ, ਹੋ ਗਈ ਸਟਾਰਟ। ਕਿਆ ਬਾਤ ਹੈ ਬਈ ਓਏ, ਸਿਰਾ ਗੱਲਬਾਤ। ਦੇਖੋ ਆ ਲਾਈਟਿੰਗ, ਦੇਖੋ ਲਾਈਟਿੰਗ ਨੇ ਦਿਲ ਜਿੱਤਿਆ ਮੁੰਡਿਓ। ਆ ਚੱਲ ਪਿਆ ਬਈ ਨੈਟ, ਐਲ ਸੀ ਡੀ, ਨਜ਼ਾਰੇ ਲਓ ਜ਼ਿੰਦਗੀ ਦੇ। ਆਹ ਜਿਹੜੀ ਲਾਈਟਿੰਗ ਲਾਈ ਆ ਨਾ, ਇਹ ਤਾਂ ਐਂ ਮੰਨ ਲਓ ਜ਼ਿੰਦਗੀ ਦੇ ਸੱਤ ਰੰਗ ਹੀ ਆ। ਬੋਲਦੀ ਵੀ ਇਹ, ਟਾਈਮ ਲੈਫਟ ਰਿਕਾਰਡ ਲੱਗ ਗਿਆ ਉੱਥੇ ਵੀਡੀਓ ਦਾ, ਬਾਈ ਨੇ ਲਾਈ ਹੋਊਗੀ ਹਨਾ। ਇਹ ਵੀਡੀਓ ਤਾਂ ਪਾਉਣੇ ਆਪਾਂ ਕਿ ਦੇਖੋ ਬਈ ਇਹ ਨਵੀਆਂ ਗੱਡੀ ਦੀ ਆਪਾਂ ਨੌਲੇਜ ਦਿੰਦੇ ਆ ਹਨਾ। ਇਹ ਕੀਆ ਕਾਰ ਆ ਬਾਈ, ਪੁਸ਼ ਬਟਨ ਆ, ਘੈਂਟ ਗੱਲਬਾਤ ਆ ਗੱਡੀ ਦੀ ਅੰਦਰੋਂ। ਬਹੁਤ ਸੋਹਣੀ ਗੱਡੀ ਤਿਆਰ ਕਰੀ ਆ ਕੰਪਨੀ ਵਾਲਿਆਂ ਨੇ।
ਤੇ ਆਹ ਦੇਖੋ ਲਾਈਟਿੰਗ ਦੇਖੋ ਮਿੱਤਰੋ, ਲਾਈਟਿੰਗ ਨੇ ਤਾਂ ਦਿਲ ਜਿੱਤ ਲਿਆ, ਠੀਕ ਆ। ਆਹ ਦੇਖੋ, ਆਹ ਚੱਲਦੀ ਆ ਹਨਾ। ਤੇ ਇਹ ਗੇਅਰ ਆਟੋ ਨਹੀਂ ਹੈਗੇ ਇਹਦੇ, ਸਿੰਪਲ ਗੇਅਰ ਆ। ਚਲੋ ਆਹ ਸਿੰਪਲ ਗੇਅਰ ਦਿੱਤੇ ਹੋਏ ਇਹਦੇ, ਆਹ ਰਾਈਟ ਇੱਧਰ ਨੂੰ ਦਿੱਤਾ ਹੋਇਆ। ਤੇ ਏਸੀ ਪੂਰਾ ਘੈਂਟ ਆ, ਕੂਲਿੰਗ ਪੂਰੀ ਤਗੜੀ ਆ, ਨਵੀਂ ਗੱਡੀ ਆ, ਚਲੋ ਕੂਲਿੰਗ ਤਾਂ ਹੋਣੀ ਆ ਨਾ। ਆਹ ਲਾਈਟਿੰਗ ਦੇਖੋ, ਲਾਈਟਿੰਗ ਸਿਰਾ ਸਿਰਾ ਗੱਲਬਾਤ ਆ ਲਾਈਟਿੰਗ ਦਾ ਯਾਰ, ਐਂ ਥੋੜ੍ਹੀ ਆ ਯਾਰ, ਜ਼ਿੰਦਗੀ ਦੇ ਸੱਤ ਰੰਗ ਨੇ ਹਨਾ, ਸੱਤੇ ਰੰਗ ਇਹਦੇ ਵਿੱਚ ਦਿੱਤੇ ਹੋਏ ਆ। ਲਾਈਟਿੰਗ ਲੂਟਿੰਗ ਪੂਰੀ ਘੈਂਟ ਯਾਰ, ਅੰਦਰ ਜਿਹੜਾ ਬੰਦਾ ਬੈਠੂ ਕਹੂਗਾ ਕਿ ਹਾਂ ਬਈ ਯਾਰ ਹੈਗੀ ਆ। ਬਾਕੀ ਇਹਦੇ ਸ਼ੀਸ਼ੇ ਵਾਲੇ ਅਜੇ ਆਹ ਵੀ ਨਹੀਂ ਉਤਰੇ, ਕਵਰ ਵੀ ਨਹੀਂ ਉਤਰੇ ਵਗੈਰਾ। ਬਾਈ ਦੀ ਮਾੜੀ ਜਿਹੀ ਲੱਗ ਗਈ ਸੀ, ਚਲੋ ਹਨਾ ਪਹਿਲੀ ਪਹਿਲੀ ਵਾਰ ਹੁੰਦਾ ਲੱਗ ਜਾਂਦੀ ਆ। ਗੱਡੀ ਆਪਾਂ ਤੋਂ ਬੰਪਰ ਦਾ ਟੱਚਅਪ ਕਰਾਉਣ ਆਏਗਾ, ਆਪਾਂ ਦੱਸਾਂਗੇ ਤੁਹਾਨੂੰ ਕਿਵੇਂ ਹਨਾ ਤਿਆਰ ਹੁੰਦੀ ਹੈ ਗੱਡੀ, ਪੇਂਟ ਕਰਾਂਗੇ, ਗੱਲਬਾਤ ਐਂਡ ਬਣਾਵਾਂਗੇ, ਜਿਵੇਂ ਗੱਡੀ ਆ ਯਾਰ ਉਹੋ ਜਿਹਾ ਕੰਮ ਕਰਾਂਗੇ, ਠੀਕ ਆ। ਐਲ ਸੀ ਡੀ ਲੱਗੀ ਹੋਈ ਆ, ਨੈੱਟ ਵਗੈਰਾ ਚੱਲਦਾ ਵੀਰੇ ਇਹਦੇ ਵਿੱਚ, ਉਹ ਤੁਸੀਂ ਆਪ ਹੀ ਹੁਣ ਇੰਨੀ ਕੁ ਨੌਲੇਜ ਸਭ ਨਹੀਂ ਹੁੰਦੀ ਹੈ ਨਾ। ਲਾਈਕ ਜ਼ਰੂਰ ਕਰ ਦਿਓ ਵੀਡੀਓ ਨੂੰ, ਇਹੋ ਜਿਹੀ ਨੌਲੇਜ ਵੀਡੀਓ ਹੋਰ ਆਪਾਂ ਪਾਉਂਦੇ ਰਹਾਂਗੇ। ਥਾਰ ਆਊ ਆਪਣੇ ਕੋਲ, ਆਪਾਂ ਉਹਦੇ ਬਾਰੇ ਵੀ ਦੱਸਾਂਗੇ, ਆਟੋ ਵਾਲੀ ਆ ਉਹ, ਕੀ ਗੱਲਬਾਤ। ਆਹ ਦੇਖੋ, ਆਹ ਬਹੁਤ ਘੈਂਟ ਆ ਯਾਰ, ਆਹ ਬਹੁਤ ਸੋਹਣੀ ਚੀਜ਼ ਲਵਾਈ ਆ ਬਾਈ ਨੇ। ਜਦੋਂ ਗੱਡੀ ਚੱਲਦੀ ਹੈ ਨਾ, ਇਹਦੇ ਵਿੱਚ ਪਾਣੀ ਆ, ਆਹ ਆਹ ਪਾਣੀ ਹੈ ਇਹ, ਮਤਲਬ ਐਂ ਜੇ ਜਾਂਦੇ ਆ ਉਲਟਦੇ ਪਲਟਦੇ ਆ, ਬਹੁਤ ਸੋਹਣੇ ਲੱਗਦੇ ਆ। ਬਾਕੀ ਹਨਾ ਘੈਂਟ ਲੱਗੀ ਮੈਨੂੰ ਤਾਂ ਯਾਰ ਇਹ ਗੱਡੀ, ਕੀਆ ਕਾਰ ਹਨਾ। ਬਾਕੀ ਹੈ ਵੀ ਆ ਯਾਰ ਇਹ ਗੱਡੀ, ਜਿਵੇਂ ਸੇਫਟੀ ਪੱਖੋਂ ਵੀ ਸਹੀ ਆ, ਦੂਜੀ ਗੱਲ ਕੀ ਆ, ਸੇਫਟੀ ਪੱਖੋਂ ਵੀ ਸਹੀ ਆ, ਬਾਕੀ ਲੁੱਕ ਸੋਹਣੀ ਆ, ਕਲਰ ਪੱਖੋਂ ਵੀ ਹਨਾ। ਬਾਕੀ ਏਅਰ ਬੈਗ ਦਿੱਤੇ ਹੋਇਆ, ਇੱਕ ਤਾਂ ਆਹ ਸੀਗਾ ਸਾਈਡ, ਤੁਹਾਨੂੰ ਦੀਦਾ ਹੋਊ ਮੇਰਾ ਕੈਮਰਾ ਥੋੜ੍ਹਾ ਜਿਹਾ ਉਹ ਹਨਾ, ਇੱਥੇ ਏਅਰ ਬੈਗ ਦਿੱਤਾ ਹੋਇਆ ਸੇਫਟੀ ਵਾਸਤੇ, ਤੇ ਇੱਕ ਇੱਥੇ ਦਿੱਤਾ ਹੋਇਆ ਏਅਰ ਬੈਗ, ਆਹ ਸੀਗਾ ਏਅਰ ਬੈਗ, ਠੀਕ ਹੈ ਜੀ। ਇੱਕ ਆਹ ਏਅਰ ਬੈਗ ਦਿੱਤਾ ਹੋਇਆ ਤੇ ਇੱਕ ਆਹ ਦਿੱਤਾ ਹੋਇਆ। ਬਾਕੀ ਜਿਹੜੀ ਸੀਟਾਂ ਨੇ ਬੈਕ ਵਾਲੀਆਂ ਸੀਟਾਂ, ਉਹਦੇ ਬੈਕ 'ਤੇ ਦਿੱਤਾ ਹੁੰਦਾ ਇਹਦੇ ਕਵਰ। ਆਹ ਜਿਹੜੀ ਸੀਟ ਹੈ ਨਾ ਸੀਟ, ਆਹ ਜਿਹੜੀ ਸੀਟ ਹੈ ਇਹਦੇ ਬੈਕ 'ਤੇ ਕਵਰ ਦਿੱਤਾ ਹੁੰਦਾ ਗਾ। ਬਾਕੀ ਯਾਰ ਆਪਾਂ ਨੂੰ ਕੋਈ ਐ ਨਹੀਂ ਹੈਗਾ ਮਕਸਦ ਕੀ ਹੈ ਨਾ ਕਿ ਹਵਾ ਵਾਸਤੇ ਆਪਾਂ ਵੀਡੀਓ ਪਾਉਣੇ ਆ, ਆਪਾਂ ਵੀਡੀਓ ਤਾਂ ਪਾਉਣੇ ਆ ਕਿ ਬੰਦਿਆਂ ਨੂੰ ਨੌਲੇਜ ਮਿਲੇ, ਨਵੀਂ ਗੱਡੀਆਂ ਦੀ ਨੌਲੇਜ ਮਿਲੇ। ਨਵੀਆਂ ਗੱਡੀਆਂ ਬਹੁਤ ਘੱਟ ਦੇਖਣ ਨੂੰ ਮਿਲਦੀਆਂ ਨੇ ਯਾਰ। ਪਰ ਐਂ ਚਲੋ ਬਾਈ ਆਪਣੇ ਕੋਲ ਲੱਗ ਗਿਆ, ਆਪਾਂ ਮੈਂ ਕਿਹਾ ਚਲੋ ਮਾੜੀ ਮੋਟੀ ਸ਼ੇਅਰ ਕਰ ਲਈਏ ਵੀਡੀਓ, ਤੁਹਾਨੂੰ ਬਾਹਰ ਦਿਖਾਉਣਾ ਆਪਾਂ ਕੀ ਕੰਮ ਕਰਨਾ। ਇਹ ਤੋਂ ਹੀ ਕੱਟੀ ਜਾਊਗੀ ਚਾਬੀ ਤੋਂ ਹਨਾ, ਆਹ ਕੱਟਤੀ ਆਪਾਂ, ਦੇਖੋ ਹੁਣ ਲਾਈਟਿੰਗ ਬੰਦ ਹੋ ਜਾਊ ਇਹਦੀ, ਆਹ ਲਾਈਟ ਚੱਲ ਪੈਂਦੀ ਆ ਜਦੋਂ ਬੰਦ ਹੋ ਜਾਂਦੀ ਆ, ਆਟੋ ਆ ਹਨਾ ਅੰਦਰ ਚੱਲਣ ਵਾਸਤੇ। ਤੇ ਹੁਣ ਤੁਹਾਨੂੰ ਇਹਦਾ ਆਪਾਂ ਕੰਮ ਦਿਖਾਉਣਾ ਕੀ ਕਰਨਾ। ਲਾਈਕ ਤੇ ਕਮੈਂਟ ਜ਼ਰੂਰ ਕਰ ਦਿਓ ਕਿ ਹਾਂ ਕਿਵੇਂ ਆ ਵੀਡੀਓ। ਆ ਬਲੈਕ ਕਲਰ ਆ ਬਾਈ, ਠੀਕ ਹੈ ਜੀ। ਕੰਮ ਆਪਣੇ ਕੋਲ ਬਸ ਯਾਰ ਇੰਨਾ ਕੁ ਕੰਮ ਕਰਾਉਣਾ ਹੀ ਹੈ ਇਹ ਗੱਡੀ। ਆਹ ਗੱਡੀ ਇੱਕ ਤਾਂ ਆਹ ਕਰਨਾ ਵੀਰੇ ਆਪਾਂ ਰੰਗ, ਠੀਕ ਹੈ ਜੀ। ਆਹ ਰੰਗ ਕਰਨਾ ਗਾ, ਲੱਗ ਗਈ ਸੀ ਇਹ ਪਿੱਛੇ ਬੈਕ ਕਰਦੇ ਬਾਈ ਤੋਂ। ਇੱਕ ਆਹ ਫੱਟੀ ਆ, ਨੰਬਰ ਮੈਂ ਦਿਖਾ ਨਹੀਂ ਸਕਦਾ ਸੌਰੀ। ਆਪਾਂ ਕਾਲਾ ਕਰਨਾ, ਠੀਕ ਆ। ਬਾਈ ਕਹਿੰਦਾ ਕਾਲਾ ਕਰਨਾ, ਇਹ ਕੰਪਨੀ ਮੰਨੇ ਚਲੋ ਦਿੱਤਾ ਹੋਇਆ ਸਿਲਵਰ, ਬਾਈ ਕਹਿੰਦਾ ਕਾਲਾ ਕਰਨਾ ਇਹ, ਇਹ ਵੀ ਕਾਲਾ ਕਰਾਂਗੇ, ਠੀਕ ਹੈ ਜੀ। ਆਹ ਰੰਗ ਦਾ ਪੂਰਾ ਮੰਨੇ ਯਾਰ, ਜਿਵੇਂ ਕੰਪਨੀ ਕੰਮ ਕਰਦੀ ਉਵੇਂ ਕੰਮ ਕਰਕੇ ਦੇਣਾ ਆਪਾਂ। ਇੱਕ ਆਹ ਫੱਟੀ ਆ, ਆਹ ਦੇਖੋ ਜਿੱਥੇ ਹੱਥ ਰੱਖਿਆ ਮੈਂ, ਆਹ ਫੱਟੀ ਆ, ਇਹ ਸਿਲਵਰ ਕਲਰ ਦੀ ਕਰੀ ਹੋਈ ਆ ਕੰਪਨੀ ਵਾਲਿਆਂ ਨੇ, ਪਰ ਬਾਈ ਕਹਿੰਦਾ ਮੈਨੂੰ ਬਲੈਕ ਚਾਹੀਦੀ ਆ, ਸਾਰੀ ਬਲੈਕ ਕਰਕੇ ਦਿਓ। ਮੈਂ ਠੀਕ ਆ ਜੀ, ਕਰ ਦਾਂਗੇ, ਕੋਈ ਗੱਲ ਨਹੀਂ ਹੈ ਨਾ। ਆਪਾਂ ਤਾਂ ਕੰਮ ਹੀ ਕਰਨਾ, ਚਲੋ ਪੇਂਟ ਹੈਗਾ, ਚਲੋ ਕੰਪਨੀ ਬੰਨੀ ਹੈਗਾ ਹੈ ਨਾ, ਕਰਕੇ ਦੇਵਾਂਗੇ ਫਿਰ ਵੀ। ਆਹ ਹੈਗਾ, ਠੀਕ ਹੈ ਜੀ, ਇਹ ਕਾਲਾ ਕਰਨਾ ਆਪਾਂ, ਅਤੇ ਇੱਕ ਆਪਾਂ ਆਹ ਕਾਲਾ ਕਰਨਾ, ਆਹ ਸਿਲਵਰ, ਇਹ ਕਾਲਾ ਕਰਨਾ, ਕਾਲੇ ਰੰਗ 'ਚ ਕਰਕੇ ਦੇਣਾ। ਜਿਵੇਂ ਆਹ ਰੰਗ ਹੈ ਯਾਰ, ਉਵੇਂ ਆਪਾਂ ਰੰਗ ਕਰਕੇ। ਅਤੇ ਇੱਕ ਆਹ ਆਹ ਇੱਕ ਆਹ ਕਰਕੇ ਦੇਣਾ। ਲੁੱਕ ਤੁਸੀਂ ਦੇਖ ਸਕਦੇ ਹੋ ਗੱਡੀ ਦੀ ਯਾਰ, ਐਂ ਪੂਰੀ ਜ਼ਬਰਦਸਤ ਲੁੱਕ ਬਣਾਈ ਹੋਈ ਆ, ਮਤਲਬ ਜੱਚਦੀ ਹੈ ਗੱਡੀ। ਉਹ ਕੰਮ ਨਹੀਂ ਹੈਗਾ ਕਿ ਹਾਂ ਠੀਕ ਨਹੀਂ ਲੱਗਦੀ। ਬਾਕੀ ਕਲਰ ਕੁਲਰ ਪੱਖੋਂ ਨਾ, ਆਹ ਇੱਥੇ ਸਟਿੱਕਰ ਲਾਇਆ ਕੰਪਨੀ ਵਾਲੇ ਨੇ ਆਪਦਾ। ਲੁੱਕ ਕੋਰਾਂ ਕਾਰਾਂ, ਇੰਨੀਆਂ ਕੋਰਾਂ ਵੀ ਨਹੀਂ ਹੈਗਾ, ਪੇਂਟਰ ਵਾਲਾ ਕੰਮ ਯਾਰ ਔਖਾ ਹੁੰਦਾ ਕੋਰਾਂ ਕਾਰਾਂ ਬਣਾਉਣ ਵਾਲਾ। ਐਂ ਮੇਰੀ ਸ਼ਕਲ ਵੀ ਵਿੱਚੋਂ ਦਿੰਦੀ ਗੱਡੀ ਇੰਨੀ ਨਵੀਂ ਆ। ਆਹ ਦੇਖ ਕੈਮਰੇ ਵਿੱਚ ਨਾ ਆਹ ਵੀ ਦਿੰਦੀ ਆ, ਮੇਰਾ ਫੋਨ ਵੀ ਦਿੰਦਾ ਕਿ ਹਾਂ ਗੱਲਬਾਤ ਹੈਗੀ ਆ। ਗੱਡੀ ਮੈਨੂੰ ਯਾਰ ਸੋਹਣੀ ਲੱਗੀ। ਬਾਕੀ ਤੁਸੀਂ ਬਈ ਕਮੈਂਟ ਕਰਕੇ ਦੱਸ ਦਿਓ, ਲਾਈਕ ਆਪਣੀ ਵੀਡੀਓ ਜ਼ਰੂਰ ਕਰ ਦਿਆ ਕਰੋ। ਹੋਰ ਦਾ ਕੀ ਚੱਕਰ ਆ, ਬਸ ਪਤਾ ਜਿਹਾ ਲੱਗ ਜਾਂਦਾ ਕਿ ਬੰਦਿਆਂ ਨੇ ਦੇਖੀ ਹੈ ਕਿ ਨਹੀਂ। ਇੱਕ ਆਹ ਗੱਡੀ ਆਪਾਂ ਫੁੱਲ ਰੰਗ ਕੀਤੀ ਆ, ਆ ਵੀ ਮਾੜੀ ਦਿਖਾ ਦਈਏ। ਇਹ ਫੁੱਲ ਪੇਂਟ ਕੀਤੀ ਆਪਾਂ ਸਾਰੀ, ਮੰਨ ਕੇ ਚਲੋ ਇਹ ਪੀਲੀ ਪਈ ਹੋਈ ਸੀ ਰੰਗ ਬੰਨਿਓ, ਇਹ ਰੰਗ ਬੰਨਿਓ ਪਈ ਹੋਈ ਸੀ ਪੀਲੀ, ਇਹ ਕਰਨੀ ਆਪਾਂ ਰੰਗ। ਇਹਦੀ ਵੀਡੀਓ ਤੁਹਾਨੂੰ ਫਾਈਨਲ ਦਿਖਾਵਾਂਗੇ। ਰੰਗ ਪੂਰਾ ਘੈਂਟ ਵੱਜਿਆ ਗਾ, ਸਾਈਨਿੰਗ ਪੂਰੀ ਤਕੜੀ ਆ, ਠੀਕ ਹੈ ਜੀ। ਰੰਗ ਪੂਰਾ ਘੈਂਟ ਵੱਜਿਆ ਤੇ ਫੁੱਲ ਗੱਡੀ ਮਾਰੀ ਆਪਾਂ ਇਹ, ਠੀਕ ਹੈ ਜੀ। ਪੂਰੀ ਤਗੜੀ ਪੇਂਟ ਹੋਈ ਆ ਯਾਰ। ਬਾਕੀ ਇਹਦੀ ਰਵੀ ਰਵੀ ਕਰਾਂਗੇ ਹਨਾ, ਫਿਰ ਤੁਹਾਨੂੰ ਦੱਸਾਂਗੇ। ਸਾਈਨਿੰਗ ਤੁਹਾਨੂੰ ਇਹਦੇ ਵਿੱਚ ਦਿਖੀ ਜਾਂਦੀ ਹੋਵੇ, ਹਜੇ ਪੇਂਟ ਕੱਲ੍ਹ ਮਾਰਿਆ ਆਪਾਂ ਇਹ, ਸਾਈਨਿੰਗ ਪੂਰੀ ਤਗੜੀ ਇਹਦੇ ਵਿੱਚ ਆਈ ਪਈ ਆ, ਸ਼ਾਇਦ ਤੁਹਾਨੂੰ ਦੀਂਹਦਾ ਹੋਊ। ਆਪਣਾ ਕੈਮਰਾ ਥੋੜ੍ਹਾ ਯਾਰ ਮਤਲਬ ਠੀਕ ਹੈਗਾ, ਅੰਦਰੋਂ ਹਜੇ ਗੰਦੀ ਗੁੰਦੀ ਆ, ਧੋ ਧਵਾ ਕੇ ਪਾਵਾਂਗੇ। ਅਤੇ ਆਹ ਗੱਡੀ ਦੇ ਜਿਹੜੇ ਬਾਈ ਨਵੇਂ ਆਏ ਆ, ਉਹ ਮਾੜਾ ਜਿਹਾ ਦੱਸ ਦਿਓ, ਆਪਾਂ ਦੁਬਾਰਾ ਵੀਡੀਓ ਦੀ ਨੌਲੇਜ ਦੇ ਦਾਂਗੇ ਕਿ ਕਿਵੇਂ ਆ ਹਨਾ, ਕੀ ਆ ਇਹਦੇ ਫੀਚਰ, ਕੀ ਗੱਲਬਾਤ ਆ। ਚਲੋ ਇਹ 'ਚ ਦੁਬਾਰਾ ਚੱਲੀਏ, ਦੁਬਾਰਾ ਦੇਖੀਏ ਇਹਦੇ ਵਿੱਚ ਕੀ ਗੱਲਬਾਤ ਆ। ਆ ਜਾਓ। ਜਿਹੜੇ ਬਾਈ ਨਵੇਂ ਆਏ ਆ ਉਹਨਾਂ ਨੂੰ ਯਾਰ ਆਪਾਂ ਦੱਸ ਦਈਏ, ਆਪਾਂ ਕੀ ਆ ਕਾਰ ਦੀ ਵੀਡੀਓ ਬਣਾ ਰਹੇ ਸੀਗੇ, ਠੀਕ ਹੈ ਜੀ, ਟੌਪ ਮਾਡਲ ਦੀ। ਇਹ ਬਾਈ ਉਹਦੀ ਚਾਬੀ ਹੈ ਜੀ। ਕਮੈਂਟ ਕਰਕੇ ਦੱਸ ਦਿਓ ਬਾਈ ਜਿਹੜੇ ਨਵੇਂ ਆਏ ਹਨਾ, ਮੈਂ ਦੁਬਾਰਾ ਦੁਬਾਰਾ ਬੋਲ ਕੇ ਪਈ ਮੈਂ ਉਹਦਾ ਵੀ ਕੋਈ ਫਾਇਦਾ ਨਹੀਂ ਹੈ ਨਾ। ਅਤੇ ਇਹ ਚਾਬੀ ਆ, ਅੱਧੀ ਕੰਪਨੀ ਦੇ ਕੀ ਕਰਦੇ ਆ ਵਿਚਾਲੇ ਦਿੰਦੇ ਹੈਗੇ, ਠੀਕ ਹੈ ਜੀ। ਇਹਨਾਂ ਡਿਫਰੈਂਟ ਕਰਿਆ ਗਾ, ਸਾਈਡ 'ਤੇ ਦਿੰਦੇ ਇਹ ਹੁਣ, ਨਾਲੇ ਸੋਹਣੀ ਲੱਗਦੀ ਹੈ ਯਾਰ। ਆਹ ਦੇਖੋ ਕਿਆ ਬਾਤ ਹੈ, ਗੱਲਬਾਤ ਐਂਡ ਹੈ ਯਾਰ, ਠੀਕ ਆ। ਇੱਥੇ ਲੌਕ ਵਾਲਾ ਗਾ, ਆਹ ਅਨਲੌਕ ਵਾਲਾ ਗਾ, ਠੀਕ ਆ ਬਈ। ਅਤੇ ਆਹ ਬਾਕੀ ਯਾਰ ਇਹ ਪੁਸ਼ ਬਟਨ ਆ ਗਈ ਹੈ ਨਾ, ਆਹ ਦੇਖੋ ਇੱਥੇ ਪੁਸ਼ ਬਟਨ ਦਿੱਤਾ ਹੋਇਆ ਇਹਦੇ, ਆਹ ਦੇਖੋ ਆਹ ਪੁਸ਼ ਬਟਨ ਦਿੱਤਾ ਹੋਇਆ, ਇਹਦੇ ਨਾਲ ਹੀ ਸਟਾਰਟ ਹੋ ਗਈ। ਕਲੱਚ 'ਤੇ ਆਪਾਂ ਨੂੰ ਪੈਰ ਧਰਨਾ ਪਊ ਇਹਦੇ, ਫੇਰ ਹੀ ਸਟਾਰਟ ਹੋ ਗਈ ਇਹ। ਅਤੇ ਆਹ ਦੇਖੋ ਇਹ ਹੁਣ ਸਟਾਰਟ ਹੋਊ ਆਪੀ, ਇੱਕ ਵਾਰ ਹੋਰ ਦੱਬੋ, ਇੱਕ ਵਾਰ ਦੱਬਦਾ ਹੁਣੇ ਸਟਾਰਟ ਹੋ ਗਈ ਜੀ, ਠੀਕ ਆ। ਤੇ ਆਹ ਦੇਖੋ, ਕਿਆ ਬਾਤ ਹੈ ਬਾਈ, ਲਾਈਟਿੰਗ ਵਾਲੀ ਕਿਤੇ ਯਾਰ ਸਹੁੰ ਲੱਗੇ ਸਿਰਾ ਕਰੀ ਵੀ ਆ। ਆਹ ਲਾਈਟਿੰਗ ਵਾਲੀ ਦਾ ਯਾਰ ਗੱਲਬਾਤ ਯਾਰ ਐਂਡ ਆ। ਦੇਖੋ ਰੰਗ ਚੇਂਜ ਕਰਦੀ ਹੈ ਹਨਾ, ਰੰਗ ਪੂਰਾ ਘੈਂਟ ਚੇਂਜ ਕਰਦੀ ਇਹ ਗੱਡੀ, ਠੀਕ ਹੈ ਜੀ। ਤੇ ਐਲ ਸੀ ਡੀ ਵਗੈਰਾ ਲੱਗੀ ਹੋਈ ਆ, ਕੰਪਨੀ ਨੇ ਦਿੱਤੀ ਹੋਈ ਲੱਗੀ ਹੋਈ ਨਾਲ। ਤੇ ਆਹ ਪੂਰਾ ਘੈਂਟ ਇੰਟੀਰੀਅਰ ਬਾਈ ਨੇ ਲਵਾਇਆ ਹੋਇਆ, ਆਹ ਪੂਰਾ ਸਿਰਾ ਲਵਾਇਆ ਹੋਇਆ ਯਾਰ ਪਾਣੀ ਵਾਲਾ। ਚਲੋ ਪੈਸੇ ਲਾਏ ਹਨਾ, ਗੱਡੀ ਤਾਂ ਸ਼ੌਂਕ ਨਾਲ ਰੱਖਣੀ ਪੈਂਦੀ ਆ, ਗੱਡੀਆਂ ਦਾ ਕੰਮ ਤੁਹਾਨੂੰ ਪਤਾ ਹੀ ਆ ਹਨਾ, ਉਹ ਚੀਜ਼ ਨਹੀਂ ਹੁੰਦੀ। ਤੇ ਇਹ ਬੋਲਦੀ ਵੀ ਆ ਯਾਰ ਬਾਈ, ਕਿੱਧਰ ਨੂੰ ਜਾਣਾ ਕਿੱਧਰ ਨੂੰ ਕਿਵੇਂ ਹਨਾ, ਟਾਈਮ ਲੈਫਟ ਰਾਈਟ ਐਂ ਬੋਲਣ ਵਾਲਾ ਸਿਸਟਮ ਚੱਲ ਲਵਾਇਆ ਉਹ ਤਾਂ ਬਾਈ ਨੇ ਹਨਾ। ਤੇ ਲਾਈਟਿੰਗ ਪੂਰੀ ਘੈਂਟ ਆ। ਲਾਈਕ ਕਰ ਦਿਆ ਕਰੋ ਬਾਈ ਬਣ ਕੇ, ਸੋਲਾਂ ਜਾਣੇ ਬੈਠੇ ਹੋ ਬਾਈ, ਲਾਈਕ ਦੋ ਹੀ ਆ, ਲਾਈਕ ਕਰ ਦਿਆ ਕਰੋ ਵੀਡੀਓ ਨੂੰ ਬਾਈ ਬਣ ਕੇ, ਫੇਰ ਹੀ ਪਤਾ ਲੱਗੂ ਹਨਾ ਯਾਰ ਕਿ ਵੀਡੀਓ ਬੰਦੇ ਦੇਖਦੇ ਆ ਜਾਂ ਕੀ ਕਰਦੇ ਆ, ਠੀਕ ਆ ਜੀ। ਤੇ ਇਹ ਬਸ ਆਪਾਂ ਹੀ ਦੱਸਣਾ ਯਾਰ, ਆਹ ਸਿੰਪਲ ਗੇਅਰ ਆ ਇਹਦੇ ਹਨਾ, ਜਿਵੇਂ ਗੱਡੀ ਦੇ ਚੱਲ ਹੁੰਦੇ ਅੱਧਿਆਂ ਦੇ ਆਟੋ ਹੋਣਗੇ, ਇਹੋ ਜਿਹੀ ਗੱਲ ਨਹੀਂ ਅੱਧੇ ਦੇ ਆਟੋ ਹੋਣਗੇ, ਪਰ ਇਹ ਆਪਣੇ ਕੋਲ ਮਾਡਲ ਛੋਟਾ ਗੱਡੀ ਦਾ ਕੀ ਆ ਗਈ, ਟੌਪ ਮਾਡਲ ਆ ਪਰ ਨਵੀਂ, ਹਜੇ ਸ਼ੀਸ਼ਿਆਂ ਵਾਲੇ ਆ ਵੀ ਨਹੀਂ ਉਤਰੇ, ਜਿਹਨੂੰ ਆਪਾਂ ਕਹਿੰਦੇ ਆਂਗੇ ਲਿਫਾਫੇ, ਪੰਜਾਬੀ 'ਚ ਲਿਫਾਫੇ, ਠੀਕ ਹੈ, ਹਿੰਦੀ 'ਚ ਕੀ ਕਹਿੰਦਾ ਪੰਨੀ ਕਹਿ ਦਿੰਦੇ ਆ, ਠੀਕ ਆ ਬਾਈ। ਤੇ ਆਹ ਬਾਈ ਤੁਹਾਡੇ ਸਾਹਮਣੇ ਆ, ਠੀਕ ਹੈ ਜੀ। ਆਹ ਆਪਾਂ ਐਲ ਸੀ ਡੀ ਲੱਗੀ ਹੋਈ ਆ, ਇਹਦੇ ਬਾਰੇ ਹੌਟਸਪੌਟ ਕਰਕੇ ਬੰਦਾ YouTube ਚਲਾ ਸਕਦਾ, ਠੀਕ ਹੈ ਜੀ। ਤੇ ਆਹ ਹੈਗਾ ਫੀਚਰ ਇਹਦਾ, ਇੱਥੇ ਤੇਲ ਵਾਲਾ ਦੱਸਿਆ ਹੋਇਆ, ਇੱਥੇ ਬਾਈ ਥੱਲੇ ਆਉਂਦਾ ਠੰਡੀ ਗਰਮ ਵਾਲੀ ਗੱਡੀ ਵਾਲਾ, ਠੀਕ ਆ ਜੁਗਾੜ। ਤੇ ਆਹ ਸਪੀਡ ਵਾਲਾ ਵੀਰੇ, ਆਹ ਸਪੀਡ ਵਾਲਾ ਗਾ, ਤੇ ਆਹ ਹੈਗਾ ਮਤਲਬ ਕਿ ਉਹਦੇ ਵਾਲਾ, ਇਹ ਵੀ ਸਪੀਡ ਵਾਲੀ ਆ, ਉਹ ਦੂਜਾ ਗਾ, ਆਹ ਮਤਲਬ ਟੈਕਨੋਲੋਜੀ ਵਾਲਾ, ਠੀਕ ਹੈ ਜੀ। ਤੇ ਆਹ ਆਹ ਆਟੋ ਸਪੋਰਟ ਵਾਲਾ ਲਿਖਿਆ ਹੋਇਆ, ਠੀਕ ਹੈ ਜੀ। ਆਹ ਟੈਂਪਰੇਚਰ ਵੀ ਦੱਸਦਾ ਗਾ ਯਾਰ, ਕਿੰਨੇ ਸੈਲਸੀਅਸ ਵਾਲਾ, ਕਿੰਨੇ ਕਿਲੋਮੀਟਰ ਚੱਲੀ ਆ, ਇਹ ਵੀ ਦੱਸਦਾ, ਠੀਕ ਹੈ ਜੀ। ਇਹ ਵੀ ਦੱਸਦੀ ਆ ਕਿੰਨੇ ਕਿਲੋਮੀਟਰ ਚੱਲੀ ਆ, ਠੀਕ ਆ। ਚੱਲ ਵਧੀਆ ਦੱਸਣਾ ਵੀ ਚਾਹੀਦਾ ਨਾ ਕਿੰਨੇ ਕਿਲੋਮੀਟਰ ਚੱਲ ਗਈ, ਕਿੰਨੇ ਐਵਰੇਜ ਕੱਢ ਸਕਦੇ ਆਪਾਂ ਇਹਦੀ ਚੀਜ਼ ਦੀ, ਕੀ ਐਵਰੇਜ ਕੱਢ ਕੇ ਦੱਸ ਸਕਦੇ ਹਾਂ ਹਨਾ। ਤੇ ਆਹ ਲਾਈਟਿੰਗ ਦੇਖੋ ਬਾਈ, ਲਾਈਟਿੰਗ ਪੂਰੀ ਯਾਰ ਸੋਹਣੀ ਸਿਰਾ ਗੱਲਬਾਤ ਹਨਾ। ਬਾਕੀ ਆਹ ਯਾਰ ਹਰ ਇੱਕ ਗੱਡੀ ਦੀ ਹੁੰਦੀ ਆ। ਆਹ ਸੀਸੀ ਕੰਟਰੋਲ ਕਰਨ ਵਾਲਾ, ਆਹ ਲੋਕ ਇੱਥੇ ਬੰਦਾ ਬਹਿ ਕੇ ਲੋਕ ਕਰ ਸਕਦਾ, ਚਾਬੀ ਚਲੋ ਵਿੱਚ ਪਰਾਂ ਪੁਰਾਂ ਧਰ ਦਿੰਦਾ ਬੰਦਾ। ਤੇ ਆਹ ਸ਼ੀਸ਼ੇ ਉੱਤੇ ਚੜ੍ਹਨ ਵਾਲਾ ਇੱਧਰ ਵੀ ਹੁੰਦਾ, ਚਲੋ ਆਟੋ ਨਹੀਂ, ਹੁਣ ਤਾਂ ਸਾਰੀਆਂ ਗੱਡੀਆਂ ਆਟੋ ਹੋਣਗੀਆਂ ਯਾਰ। ਹਾਏ ਹਾਏ ਵੀਰੇ ਹਾਏ, ਠੀਕ ਆ ਬਾਈ। ਤੇ ਬਾਕੀ ਯਾਰ ਪਿੱਛੋਂ ਪਿੱਛੋਂ ਹਨਾ ਓਕੇ ਦੀ ਰਿਪੋਰਟ ਆ, ਗੱਡੀ ਮੈਨੂੰ ਘੈਂਟ ਲੱਗੀ। ਬਾਕੀ ਤੁਸੀਂ ਬਾਈ ਕਮੈਂਟ ਕਰਕੇ ਜ਼ਰੂਰ ਦੱਸੋ ਕਿ ਗੱਡੀ ਤੁਹਾਨੂੰ ਕਿਵੇਂ ਲੱਗੀ ਆ। ਆਪਾਂ ਚਾਬੀ ਕੱਟਤੀ ਤੇ ਇਹਦੀ ਅੰਦਰਲੀ ਲਾਈਟ ਚੱਲ ਪਈ, ਤੇ ਆਹ ਕੈਮਰਾ ਲੱਗਿਆ ਹੋਇਆ ਬੈਕ ਦੱਸਣ ਨੂੰ, ਤੇ ਹਨਾ ਮਤਲਬ ਰਿਕਾਰਡ ਨੂੰ ਵੀ ਲਾਇਆ ਹੋਇਆ ਬਾਈ ਨੇ ਕਿ ਕੀ ਗੱਲਬਾਤ ਹੁੰਦੀ, ਰਿਕਾਰਡ ਨੂੰ ਵੀ ਲਾਇਆ ਹੋਇਆ ਹੈਗਾ। ਤੇ ਆਹ ਐਲ ਸੀ ਡੀ ਆ, ਬੰਦ ਹੋ ਕੇ ਦੇਖੋ, ਆਹ ਬੋਲੀ ਜਾਂਦੀ ਹੈ ਕੁਛ ਕਿ ਚੁੱਪ ਕਰ ਜਾਓ, ਐਂ ਬੋਲੀ ਜਾਂਦੀ ਕਿ ਰੌਲਾ ਪਾਈ ਜਾਂਦੇ ਤੁਸੀਂ ਅੰਦਰ, ਇਹ ਬੋਲਦੀ ਵੀ ਆ।
ਜਿਵੇਂ ਗੂਗਲ ਤੇ ਆਉਂਦੀ ਹੈਗੀ ਬੁੜੀ ਜਿਹੀ ਬੋਲਦੀ ਉਵੇਂ ਬੁੜੀ ਜਿਹੀ ਬੋਲਦੀ ਆ, ਠੀਕ ਹੈ ਜੀ। ਤੇ ਬਾਕੀ ਯਾਰ ਲਾਈਕ ਜ਼ਰੂਰ ਕਰ ਦਿਓ, ਚੌਦਾਂ ਜਣੇ ਬੈਠੇ ਆ ਬਾਈ ਯਾਰ, ਲਾਈਕ ਕੋਈ ਨਹੀਂ ਕਰਦਾ ਬੰਦਾ, ਗਿਆਰਾਂ ਹੋ ਗਏ, ਚਲੋ ਲਾਈਕ ਕਰ ਦਿਆ ਕਰੋ ਬਾਈ ਬਣ ਕੇ। ਐਂ ਹੁੰਦਾ ਯਾਰ ਪਤਾ ਲੱਗਦਾ ਕਿ ਹਨਾ ਕੌਣ ਦੇਖਦਾ ਕੌਣ ਕਰਦਾ ਗਾ। ਤੇ ਆਹ ਬਾਹਰੋਂ ਲੁੱਕ ਚੈੱਕ ਕਰ ਲਓ ਹਨਾ ਬਾਈ। ਆਪਾਂ ਕੰਮ ਤਾਂ ਮੈਂ ਪਹਿਲਾਂ ਦੱਸਤਾ ਵੀਡੀਓ, ਚੱਲ ਦੁਬਾਰਾ ਦੱਸ ਦਿੰਦਾ ਇੱਕ ਵਾਰ ਹੋਰ ਕੀ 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 ਰੰਗ ਕਰਨਾ। ਇੱਕ ਤਾਂ ਆਹ ਸਿਲਵਰ ਆ, ਇਹ ਬਲੈਕ ਕਰਨਾ ਆਪਾਂ, ਠੀਕ ਹੈ ਜੀ, ਸਿਲਵਰ ਬਲੈਕ ਕਰਨਾ। ਇੱਕ ਆਹ ਲੱਗ ਗਿਆ ਬਾਈ ਤੋਂ ਇਹ ਰੰਗ ਕਰਨਾ, ਠੀਕ ਹੈ ਜੀ। ਤੇ ਇੱਕ ਆਹ ਸਿਲਵਰ ਇਹ ਵੀ ਕਾਲਾ ਕਰਨਾ, ਜਿਵੇਂ ਇਹ ਕੰਪਨੀ ਦਾ ਜਿਵੇਂ ਪੇਂਟ ਦਿੱਤਾ ਹੋਇਆ ਉਵੇਂ ਕਾਲਾ ਕਰਨਾ ਹੈਗਾ, ਠੀਕ ਆ। ਤੇ ਆਲਾ ਵੀ ਬਲੈਕ ਕਰਨਾ ਆਪਾਂ, ਆਹ ਸਿਲਵਰ ਤੁਹਾਨੂੰ ਦੀਂਹਦਾ ਹੋਊ ਸ਼ਾਇਦ, ਆਹ ਵੀ ਬਲੈਕ ਕਰਨਾ, ਠੀਕ ਹੈ ਜੀ। ਤੇ ਆਹ ਕੰਪਨੀ ਨੇ ਸਟਿੱਕਰ ਦਿੱਤਾ ਹੋਇਆ ਇੱਧਰ, ਆਹ ਸਟਿੱਕਰ ਪੂਰਾ ਘੈਂਟ ਲੱਗਦਾ ਯਾਰ, ਘੈਂਟ ਗੱਲਬਾਤ ਹੈ। ਜਿਵੇਂ ਗੱਡੀਆਂ ਦੀ ਇੱਥੇ ਲੋਗੋ ਦਿੰਦੀ ਆ, ਫੈਂਡਰ ਹੈਗਾ ਇੱਥੇ ਲੋਗੋ ਦਿੰਦੀਆਂ ਨੇ, ਇਹਨਾਂ ਨੇ ਇੱਥੇ ਦੇ ਦਿੱਤਾ ਇੱਕ ਸੋਹਣਾ ਜਿਹਾ ਲੋਗੋ ਬਸ ਆਪਣੀ ਦਾ, ਠੀਕ ਹੈ ਜੀ। ਤੇ ਆਹ ਲਾਈਟਾਂ ਨੇ ਯਾਰ, ਲਾਈਟਾਂ ਪੂਰੀਆਂ ਘੈਂਟ ਨੇ ਹਨਾ, ਲਾਈਟਾਂ ਉਹ ਜਿਵੇਂ ਹੁਣ ਚਲੋ ਚੇਂਜ ਕਰੀ ਜਾਂਦੀ ਹੈ ਕੰਪਨੀ ਆਪਣੇ ਹਿਸਾਬ ਨਾਲ। ਆਹ ਹੈਗਾ ਹਨਾ, ਇੱਕ ਆਪਾਂ ਆਹ ਕਰਨਾ ਬਲੈਕ, ਆਹ ਜਿਹਦੇ ਉਂਗਲ ਧਰੀ ਹੋਈ ਬਲੈਕ ਕਰਨਾ, ਇਹ ਸਿਲਵਰ ਆ, ਬਾਈ ਕਹਿੰਦਾ ਬਲੈਕ ਚਾਹੀਦੀ ਹੈ ਮੈਨੂੰ ਸਾਰੀ ਕਾਲੀ। ਤੇ ਇੱਕ ਆਹ ਇੱਕ ਆਪਾਂ ਇਹ ਬਲੈਕ ਕਰਨਾ, ਠੀਕ ਹੈ ਜੀ। ਤੇ ਬਾਕੀ ਕੀ ਕਹਿਣਾ ਹੁੰਦਾ ਕਿ ਤੁਹਾਨੂੰ ਦਿਖਾਵਾਂਗੇ ਪਿੱਛੇ, ਤੁਹਾਨੂੰ ਡਿੱਗੀ ਦਿਖਾਉਣਾ ਕਿ ਕੀ ਲੋਗੋ ਪਾਏ ਹੋਇਆ, ਕੀ ਨਹੀਂ, ਕੀ ਗੱਲਬਾਤ ਆ। ਉਹ ਡਿੱਗੀ ਦੇ ਕੀ ਲੋਗੋ ਆ ਯਾਰ, ਕੀ ਆ ਲਿਖਿਆ ਹੋਇਆ ਨੰਬਰ ਆ, ਥੱਲੇ ਨੰਬਰ ਮੈਂ ਦਿਖਾ ਨਹੀਂ ਸਕਦਾ ਨਾ, ਗੱਡੀ ਕਿਸੇ ਦੀ ਪਰਸਨਲ ਚੀਜ਼ ਹੁੰਦੀ ਆ। ਇੱਕ ਆ ਗਿਆ ਬਾਈ, ਇੱਕ ਆਹ ਲੋਗੋ ਆ, ਇੱਧਰ ਦੇਖ ਸਕਦੇ ਇੱਧਰ ਡਿੱਗੀ ਕਲੀਅਰ ਆ ਜਮੀ, ਇੱਥੋਂ ਕੀ ਦਾ ਲੋਗੋ ਆ ਗਿਆ ਇੱਥੋਂ, ਠੀਕ ਹੈ ਜੀ। ਬਾਕੀ ਇਹੋ ਜਿਹੀਆਂ ਵੀਡੀਓ ਪਾਉਂਦੇ ਰਹਾਂਗੇ, ਸਾਨੂੰ YouTube 'ਤੇ ਸਬਸਕ੍ਰਾਈਬ ਕਰ ਲਿਓ, ਠੀਕ ਆ ਬਾਈ। ਆਪਾਂ ਨੌਲੇਜ ਦੀ ਵੀਡੀਓ ਵੀ ਦੱਸਾਂਗੇ। ਅੱਜ ਕੱਲ੍ਹ ਆਪਣੇ ਕੋਲ ਇੱਕ ਥਾਰ ਆਉਣੀ ਆ ਟੌਪ ਮਾਡਲ, ਜਮੀ ਨਵੀਂ ਕਢਾਈ ਹੋਈ ਆ, ਜਿਹੜੀ ਛੇ ਸੀਟਰ ਹੁੰਦੀ ਆ, ਠੀਕ ਆ। ਉਹਦੀ ਆਪਾਂ ਬੁਕਿੰਗ ਕਰੀ ਹੋਈ ਹੈਗੀ, ਆਪਾਂ ਮੰਗਾਵਾਂਗੇ ਇੱਕ ਅੱਧੇ ਦਿਨ 'ਚ। ਆਪਾਂ ਉਹਦੇ ਬਾਰੇ ਤੁਹਾਨੂੰ ਨੌਲੇਜ ਵੀਡੀਓ ਦੱਸਾਂਗੇ ਕਿ ਕੀ ਹੁੰਦੀ ਆ, ਜਾਂ ਅੱਧੇ ਬੰਦੇ ਜਿਵੇਂ ਹੁੰਦੇ ਯਾਰ ਹਨਾ, ਕਈ ਵਾਰੀ ਕੰਮ ਵਾਲਾ ਉਲਝ ਜਾਂਦਾ ਕਿ ਗੇਅਰ ਗੂਰ ਕਿਵੇਂ ਕੀ ਸਿਸਟਮ ਹੁੰਦਾ ਉਹਦੇ, ਗੇਅਰ ਨਾ ਐਂ ਕਰਕੇ ਐਂ ਚੱਕ ਕੇ ਐਂ ਪੈਂਦਾ ਦੋ ਵਾਰ ਐਂ ਕਰਕੇ, ਉਹ ਤੁਹਾਨੂੰ ਉਹਦੇ ਦੱਸਾਂਗੇ ਸਕਾਰਪੀਓ ਐਨ ਬਾਰੇ, ਠੀਕ ਆ। ਸਕਾਰਪੀਓ ਐਨ ਆਊਗੀ, ਇੱਕ ਹੋਰ ਗੱਡੀ ਆਊਗੀ ਆਪਣੇ ਕੋਲ ਨਵੇਂ ਮਾਡਲ ਦੀ, ਉਹ ਕੰਪਨੀ ਨਵੀਂ ਆਈ ਆ, ਉਹਦੇ ਬਾਰੇ ਤੁਹਾਨੂੰ ਨੌਲੇਜ ਵੀਡੀਓ ਦੱਸਾਂ। ਨਵੀਂ ਗੱਡੀਆਂ ਦੀ ਆਪਾਂ ਨੌਲੇਜ ਦੇਈ ਜਾਣੀ ਆ, ਠੀਕ ਆ ਜੀ। ਨਵੀਂ ਗੱਡੀਆਂ ਦੀ ਆਪਾਂ ਵੀਡੀਓ ਮਤਲਬ ਨੌਲੇਜ ਦੇਈ ਜਾਣੀ ਆ ਤੁਹਾਨੂੰ, ਠੀਕ ਆ। ਤੇ ਬਾਈ ਬਣ ਕੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਆਪਣਾ ਚੈਨਲ, ਆਪਣਾ ਕੰਮ ਵੀ ਦੇਖ ਸਕਦੇ ਹੋ ਤੁਸੀਂ। ਆਹ ਗੱਡੀ ਆਪਣੀ ਪੇਂਟ ਕਰੀ ਪਈ ਆ, ਇਹ ਕੱਲ੍ਹ ਮਾਰੀ ਸੀ ਵੀਰੇ ਫੁੱਲ ਗੱਡੀ ਪੇਂਟ, ਇਹ 'ਤੇ ਚਮਕ ਤੁਸੀਂ ਦੇਖ ਸਕਦੇ ਹੋ।
ਆ ਪੂਰੀ ਘੈਂਟ ਚਮਕਾਈ ਵੀ ਹੈਗੀ। ਬਾਕੀ ਅਜੇ ਰਬਿੰਗ ਕਰਾਂਗੇ, ਰਬਿੰਗ ਕਰਕੇ ਦੁਬਾਰਾ ਵੀਡੀਓ ਪਾਵਾਂਗੇ ਇਹਦੀ ਤੁਹਾਨੂੰ, ਇਹਦੀ ਫੁੱਲ ਦੀ ਪਾਵਾਂਗੇ ਯਾਰ। ਐਂ ਟਾਈਮ ਨਹੀਂ ਲੱਗਦਾ ਬਈ ਯਾਰ ਵੀਡੀਓ ਬਣਾਉਣ ਦਾ ਫੁੱਲ ਗੱਡੀ ਦਾ। ਫੁੱਲ ਗੱਡੀ ਦੀ ਵੀਡੀਓ ਬਣਾਵਾਂਗੇ ਜਲਦੀ, ਠੀਕ ਹੈ ਜੀ। ਤੁਹਾਨੂੰ ਦਿਖਾਵਾਂਗੇ ਇਹ ਫਾਈਨਲ ਲੁੱਕ ਆ। ਢੱਕੀ ਢੁੱਕੀ ਵੀ ਆਪਣੀ ਆ ਦੇਖੋ, ਚੰਗੀ ਤਰ੍ਹਾਂ ਕਵਰ ਕਰਕੇ ਫੇਰ ਰੰਗ ਮਾਰਦੇ ਆਪਾਂ। ਉਹ ਕੰਮ ਨਹੀਂ ਹੈਗਾ ਕਿ ਯਾਰ ਰੰਗ ਕਿਤੇ ਪੈ ਜਾਊਗਾ, ਉਹ ਕੰਮ ਆਪਾਂ ਕਰਦੇ ਨਹੀਂ ਆ। ਦੇਖੋ ਅੰਦਰ ਤੱਕ ਵੀ ਢੱਕੀ ਆਪਾਂ, ਅੰਦਰ ਤੱਕ ਵੀ ਢੱਕਿਆ ਚੰਗੀ ਤਰ੍ਹਾਂ, ਨੰਬਰ ਪਲੇਟ ਢੱਕ ਕੇ ਹਨਾ, ਐਂ ਪੂਰੀ ਚੰਗੀ ਤਰ੍ਹਾਂ ਪ੍ਰੋਪਰ ਢੱਕ ਕੇ ਗੱਡੀ ਨੂੰ ਆਪਾਂ ਰੰਗ ਕਰਦੇ ਆ। ਉਹ ਕੰਮ ਨਹੀਂ। ਇੱਥੋਂ ਅਖਬਾਰ ਤਾਂ ਪੱਟਿਆ ਆਪਾਂ, ਇੱਥੇ ਅਖਬਾਰ ਲੱਗਿਆ ਹੋਇਆ ਸੀ, ਉਹ ਤਾਂ ਪੱਟਿਆ ਕਿਉਂਕਿ ਆਪਾਂ ਨੂੰ ਦੀਂਹਦਾ ਨਹੀਂ ਸੀ ਇਹ ਗੱਡੀ। ਆਪਾਂ ਅੱਗੇ ਕਰੀ ਸੀ, ਆਹ ਗੱਡੀ ਆਈ ਸੀ ਨਾ ਕੀਆ, ਫਿਰ ਆਪਾਂ ਅੱਗੇ ਕਰੀ ਸੀ ਇਹ। ਇਹਦਾ ਫੈਂਡਰ ਤੋਂ ਲੈ ਕੇ ਯਾਰ A to Z ਇਹਦਾ ਸਾਰਾ ਕੁਝ ਰੰਗ ਆ, ਫੁੱਲ ਰੰਗ ਕਰੀ ਇਹ ਆਪਾਂ ਗੱਡੀ, ਇਹ ਫੁੱਲ ਰੰਗ ਕੀਤੀ ਆਪਾਂ ਗੱਡੀ, ਠੀਕ ਹੈ ਜੀ। ਤੁਹਾਨੂੰ ਇੱਕ ਗੱਡੀ ਹੋਰ ਦਿਖਾ ਦਿੰਦਾ, ਉਹਦਾ ਵੀ ਕੰਮ ਕਰਨਾ ਆਪਾਂ ਤੇ ਉਹਦਾ ਪ੍ਰੋਸੈਸ ਵੀ ਚੱਲੀ ਜਾਂਦਾ ਹੈਗਾ। ਉਹ ਥੋੜ੍ਹਾ ਜਿਹਾ ਐਂ ਹੈਗਾ, ਉਹ ਗਲੀ ਹੋਈ ਆ ਗੱਡੀ। ਆਹ ਫਿਗੋ ਆ, ਆਹ ਦੇਖੋ ਇਹਦੇ ਮੋਗਾ ਨਿਕਲਿਆ ਪਿਆ ਇੱਥੇ। ਇਹ ਵੀ ਰੰਗ ਕਰਨੀ ਆਪਾਂ ਇੱਥੋਂ ਆ, ਇਹ ਵੀ ਰੰਗ ਕਰਨੀ ਆ। ਆਹ ਸਾਰੀ ਰਸਟਿੰਗ ਹੋਈ ਪਈ ਆ ਇਹ ਸਾਰੀ, ਇਹ ਐਂਡ ਗੱਲਬਾਤ ਬਣਾ ਕੇ ਦੇਣੀ ਆਪਾਂ, ਤਾਂ ਹੀ ਆਪਣੇ ਕੋਲ ਆਉਂਦਾ। ਪੱਖਾ ਗਾ ਬਾਈ, ਗਰਮੀ ਬਹੁਤ ਆ, ਪੱਖਾ ਲਾਇਆ ਗਾ ਲਾਇਆ ਹਨਾ। ਬਾਕੀ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਕੇ ਦੱਸ ਦਿਆ ਕਰੋ। ਆਹ ਵੀ ਵੀਰੇ ਸਾਰੀ ਟਾਕੀ ਰੰਗ ਹੋ ਗਈ, ਇਹ ਮਾਰਕ ਮਾਰਿਆ ਹੋਇਆ ਮੇਰਾ। ਇਹ ਗਲੀ ਹੋਈ ਸੀ ਬਈ, ਇਹ ਫਿੱਗੋ ਗਲਦੀ ਵੱਧ ਆ ਟਾਕੀਆਂ ਤੋਂ, ਇਹ ਗਲਦੀ ਵੱਧ ਆ ਜ਼ਿਆਦਾ ਟਾਕੀਆਂ ਤੋਂ। ਆਪਾਂ ਘੱਟੋ ਘੱਟ ਚਾਰ ਪੰਜ ਗੱਡੀਆਂ ਕਰੀਆਂ ਫਿੱਗੋ ਸਾਰੀਆਂ ਯਾਰ। ਬੰਦੇ ਜਿਹੜੇ ਫਿੱਗੋ ਵਾਲੇ ਹਨਾ, ਵੀਡੀਓ ਦੇਖ ਕੇ ਆਪਣੀ ਆਉਂਦੇ ਹੈਗੇ, YouTube 'ਤੇ ਮੰਨ ਲਓ ਜਾਂ ਫੇਸਬੁੱਕ 'ਤੇ ਮੰਨ ਲਓ ਹਨਾ, ਦੇਖ ਕੇ ਆਉਂਦੇ ਆ ਬੰਦੇ ਯਾਰ ਵੀਡੀਓ ਆਪਣੀਆਂ। ਬਾਕੀ ਯਾਰ ਹਨਾ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਬਾਈ, ਨੌਲੇਜ ਮਿਲਦੀ ਰਹਿੰਦੀ ਹੈ ਹਨਾ ਵੀਡੀਓ ਦੀ। ਇਹ ਡਿੱਗੀ ਵੀ ਕਰਨੀ ਇਹਦੀ, ਮਾਰਕ ਮਾਰਿਆ ਪਿਆ, ਹਰਿਆਣਾ ਨੰਬਰ ਇਹ, ਚਲੋ ਨੰਬਰ ਆਪਦਾ ਅਗਲੇ ਨੇ ਲਵਾ ਲੈਣਾ ਹੈਗਾ। ਤੇ ਆਪਾਂ ਜਿੰਨ ਕੀਤੀ ਇੱਕ ਰੰਗ ਵੀਰੇ ਇਹਦੇ ਤਾਂ ਅਗਲਾ ਕਹਿੰਦਾ ਮੈਂ ਸਟਿੱਕਰ ਲਵਾਉਂਗਾ, ਕਿਉਂ ਗੱਡੀ ਯਾਰ ਸਸਤੀ ਆ ਨਾ, ਚਲੋ ਅਗਲਾ ਉਹੋ ਜਿਹਾ ਕੰਮ ਭਾਲਦਾ। ਆਪਾਂ ਇਹੋ ਜਿਹਾ ਆਹ ਰੰਗ ਕਰਕੇ ਦਿੱਤਾ, ਜਿਹੋ ਜਿਹਾ ਬਾਈ ਦੀ ਗੱਡੀ ਉਹੋ ਜਿਹਾ ਕੰਮ ਕਰਤਾ, ਠੀਕ ਹੈ ਜੀ। ਜਿਹੋ ਜਿਹੀ ਗੱਡੀ ਆ ਨਾ ਉਹੋ ਜਿਹਾ ਕੰਮ ਕਰਕੇ ਦੇ ਦਿੰਦੇ ਹਾਂ। ਜਿਵੇਂ ਹੁਣ ਨਵੀਂ ਇਹਦਾ ਨਵਾਂ ਵਰਗਾ ਹੀ ਕੰਮ ਕਰਕੇ ਦੇਵਾਂਗੇ, ਜਿਵੇਂ ਏਜੰਸੀ 'ਚ ਹੁੰਦੀ ਆ ਉਵੇਂ। ਬਾਹਲਾ ਸਾਨੂੰ ਵੀ ਨਹੀਂ ਹਨਾ, ਜਿੰਨਾ ਅਗਲਾ ਪੈਸੇ ਦਊ ਬਈ ਉਹੋ ਜਿਹਾ ਕੰਮ ਕਰ ਦਾਂਗੇ, ਗੱਲ ਖਤਮ ਹਨਾ। ਬਾਕੀ ਸਾਡੀ ਕੋਸ਼ਿਸ਼ ਐਂ ਹੁੰਦੀ ਆ ਕਿ ਅਸੀਂ ਵਧੀਆ ਕਰਕੇ ਦਈਏ। ਬਾਕੀ ਯਾਰ ਆਪਣੇ ਕੋਲ ਮੁੰਡੇ ਹਟ ਗਏ ਹਨਾ ਸਾਰੇ ਬੰਦੇ ਬਾਈ। ਜੇ ਕਿਸੇ ਨੇ ਲੱਗਣਾ ਹੋਵੇ ਬਰਨਾਲੇ ਲੋਕਲ ਤਾਂ ਮੈਨੂੰ ਹਨਾ WhatsApp 'ਤੇ ਮੈਸੇਜ ਕਰ ਦਿਓ ਬਾਈ, ਜਾਂ ਇਹਦੇ ਵਿੱਚ ਕਮੈਂਟ ਕਰ ਦਿਓ, ਤਾਂ ਜ਼ਰੂਰ ਦੱਸਿਓ। ਬਾਕੀ ਚੱਲ ਵੀਡੀਓ ਇੰਨੀ ਬਣਾਉਂਦੇ ਆ ਮਾੜੀ ਆ, ਵੀਹ ਮਿੰਟ ਦੀ ਬਣ ਲੈਣ ਦਿਓ, ਵੀਹ ਮਿੰਟ ਤੋਂ ਪਹਿਲਾਂ ਹੀ ਮੈਂ ਕੱਟ ਦੂੰਗਾ ਵੀਡੀਓ ਇਹ ਬਾਈ, ਠੀਕ ਆ। ਬਾਕੀ ਆ ਤੁਹਾਨੂੰ ਕੰਮ ਦੇਖਦਾ, ਚਲੋ ਠੀਕ ਆ ਹੁਣ ਬਾਏ। ਠੀਕ ਆ ਹੁਣ ਬਾਈ, ਟਾਈਮ ਬਹੁਤ ਹੋ ਗਿਆ ਹਨਾ, ਵੀਡੀਓ ਬਹੁਤ ਲੰਬੀ ਵਗ ਗਈ। ਬਾਕੀ ਇਹੋ ਜਿਹੀ ਵੀਡੀਓ ਆਪਾਂ ਹੋਰ ਪਾਉਂਦੇ ਰਹਾਂਗੇ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਆਪਾਂ ਨੈਕਸਟ ਵੀਡੀਓ ਪਾਵਾਂਗੇ ਜਾਂ ਥਾਰ, ਥਾਰ ਟੌਪ ਮਾਡਲ ਦੀ ਦੋ ਗੱਡੀਆਂ ਦੀ ਵੀਡੀਓ ਪਾਉਣੀ ਆਪਾਂ, ਉਹਨਾਂ ਦੀ ਨੌਲੇਜ ਲਵਾਂਗੇ ਥਾਰ ਗੱਡੀ ਦੀ ਥਾਰ ਗੱਡੀ ਦੀ ਨੌਲੇਜ ਵੀਡੀਓ ਦਵਾਂਗੇ, ਇੱਕ ਸਕਾਰਪੀਓ ਐਨ ਉਹਦੀ ਵੀਡੀਓ, ਦੋ ਵੀਡੀਓ ਬਣਾ ਕੇ ਪਾਵਾਂਗੇ, YouTube ਤੇ ਲਾਈਵ ਹੋਵਾਂਗੇ। ਤੇ ਬਾਈ ਬਣ ਕੇ ਸਬਸਕ੍ਰਾਈਬ ਕਰ ਲਓ ਆਪਣਾ ਚੈਨਲ, ਠੀਕ ਹੈ ਜੀ। ਬੇਨਤੀ ਆ, ਇਹ ਵੀਡੀਓ ਪਾਉਣੇ ਨਾ ਸਬਸਕ੍ਰਾਈਬ ਕਰ ਲਿਆ ਕਰੋ ਤੇ ਲਾਈਕ ਜ਼ਰੂਰ ਕਰ ਦਿਆ ਕਰੋ। ਆਹ ਦੇਖੋ ਇੰਨੇ ਬੰਦੇ ਆ ਕੇ ਬਾਗੇ ਹਨਾ ਬਾਈ ਯਾਰ, ਲਾਈਕ ਕਿਸੇ ਨੇ ਨਹੀਂ ਕਰਿਆ, ਦੋ ਬੰਦਿਆਂ ਨੇ ਲਾਈਕ ਕਰਿਆ ਸਿਰਫ। ਬਾਕੀ ਚਲੋ ਠੀਕ ਆ ਬਾਈ, ਦਸ ਬੰਦੇ ਦੇਖਦਾ, ਬਾਏ। ਹੁਣ ਮੈਨੂੰ ਕੰਮ ਕਰਨ ਦਿਓ। ਓਕੇ, ਲਾਈਕ ਜ਼ਰੂਰ ਕਰ ਦਿਆ ਕਰੋ, ਕਬੀਰ ਬਣ ਕੇ ਲਾਈਕ ਕਰ ਦਿਆ ਕਰੋ। ਚਲੋ ਓਕੇ ਬਾਏ, ਹੁਣ ਕੰਮ ਦਾ ਟਾਈਮ ਹੋ ਗਿਆ ਬਾਈ, ਨੌ ਵੱਜ ਗਏ। ਠੀਕ ਹੈ ਜੀ, ਬਾਏ।